ਹਾਂਜੀ, ਅਜੇ ਤੁਸੀਂ ਕਰਦੇ ਹੋ, ਕੀ ਹਾਲਾਤ ਆ ਪਿੰਡਾਂ 'ਚ ਤੇ ਕਿਸ ਤਰ੍ਹਾਂ ਦਾ ਅੱਜ ਬਹਿਲ ਸਾਹਿਬ ਪਹੁੰਚੇ ਨੇ, ਕਿਵੇਂ ਕਿਵੇਂ ਦਾ ਲੱਗਾ?
ਮੇਰਾ ਨਾਮ ਅਜੇ ਹੈ ਜੀ, ਮੈਂ ਸਰਪੰਚ ਹਾਂ ਪਿੰਡ ਹਰਦਾਨ ਤੋਂ ਜੀ। ਬਹਿਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਆਹ ਦੇਖੋ ਪਿੰਡਾਂ ਦੇ ਵਾਸਤੇ ਸਮੱਗਰੀ ਭੇਜੀ ਹੋਈ ਆ। ਸਾਡੇ ਮਤਲਬ ਯਕਦਮ ਪਾਣੀ ਵਧਿਆ ਕੱਲ, ਤੇ ਬਹਿਲ ਸਾਹਿਬ ਕੱਲ ਸਵੇਰ ਤੋਂ ਹੀ ਸਾਨੂੰ ਮਤਲਬ ਟੱਚ ਦੇ ਵਿੱਚ ਨੇ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਤੁਸੀਂ ਦੱਸੀ ਜਾਓ ਸਾਨੂੰ ਬਾਰ-ਬਾਰ। ਹੁਣ ਆਪਾਂ ਲੋਕਾਂ ਦੀ ਮੰਗ ਅਨੁਸਾਰ ਵੀ ਆਟਾ ਜਿਹੜਾ ਸੀਗਾ ਵੀ ਲੋਕਾਂ ਨੂੰ ਚਾਹੀਦਾ ਸੀਗਾ ਜਾਂ ਕੋਈ ਹੋਰ ਬ੍ਰੈਡ ਵਗੈਰਾ, ਦੁੱਧ ਵਗੈਰਾ ਚਾਹੀਦਾ, ਜਿਹੜੇ ਲੋਕੀ ਬਾਹਰ ਨਹੀਂ ਆ ਸਕਦੇ, ਉਹਨਾਂ ਦਾ ਮਤਲਬ ਬਹਿਲ ਸਾਹਿਬ ਇੱਥੇ ਲੈ ਕੇ ਆਏ ਨੇ ਸਮੱਗਰੀ। ਤੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਮਾਨ ਸਰਕਾਰ ਦਾ ਵੀ ਜਿਹੜੇ ਇਸ ਮਤਲਬ ਹਰ ਪੀੜਤਾਂ ਦੇ ਵਿੱਚ ਹਰ ਪੱਖੋਂ ਮਤਲਬ ਹਰ ਇਨਸਾਨ ਦੀ ਮਦਦ ਕਰਦੇ ਪਏ ਨੇ। ਬਾਕੀ ਜੋ ਵੀ ਹੈਗਾ ਵਾ ਸਾਰੇ ਟੱਚ ਦੇ ਵਿੱਚ ਨੇ ਵੀ ਜੋ ਜੋ ਸਮਾਨ ਦੀ ਅਗਰ ਲੋੜ ਪੈਂਦੀ ਰਹੇਗੀ, ਆਪਾਂ ਇਹਨਾਂ ਨੂੰ ਦੱਸਦੇ ਰਹਾਂਗੇ, ਸਾਨੂੰ ਪਹੁੰਚਾਉਂਦੇ ਰਹਿਣਗੇ। ਆਪਾਂ
ਕੱਲ ਭਗਵੰਤ ਮਾਨ ਸਾਹਿਬ ਪਹੁੰਚੇ ਜੀ ਮੌਕੇ ਤੇ ਜਾਇਜ਼ਾ ਲੈਣ, ਤੇ ਕਿਵੇਂ ਦਾ ਲੱਗਾ?
ਜੀ ਜੀ
ਉਹ ਆਪਣਾ ਹੈਲੀਕਾਪਟਰ ਦੇ ਕੇ ਗਏ ਤੇ ਪਹਿਲੀ ਵਾਰੀ ਸੀਐਮ ਸਾਹਿਬ ਇੱਥੇ ਪਹੁੰਚੇ ਨੇ, ਕਿਵੇਂ ਲੱਗਾ?
ਬਹੁਤ ਵਧੀਆ, ਬਹੁਤ ਵਧੀਆ ਲੱਗਾ। ਸੀਮਾ ਸੀਐਮ ਮਾਨ ਜੀ ਦਾ ਇਹ ਵਾਲਾ ਵੀ ਉਹਨਾਂ ਨੇ ਕਿਹਾ ਸੀਗਾ ਵੀ ਇਹ ਲੋਕਾਂ ਦਾ ਜਿਹੜਾ ਜਹਾਜ਼ ਆ ਲੋਕਾਂ ਵਿੱਚ ਹੀ ਰਹੇਗਾ, ਮਤਲਬ ਉਹ ਛੱਡ ਕੇ ਗਏ ਨੇ ਇੱਥੇ ਸਾਰੇ ਲੋਕਾਂ ਵਾਸਤੇ, ਜੇ ਕਿਤੇ ਮਤਲਬ ਆਫਤ ਜ਼ਿਆਦਾ ਆਂਦੀ ਆ ਉਹਨੂੰ ਆਪਾਂ ਕੱਢ ਸਕਦੇ ਆ। ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਵੀ ਜਿਨ੍ਹਾਂ ਨੇ ਮਤਲਬ ਹਰ ਪੀੜਤ ਇਲਾਕਿਆਂ ਦਾ ਜਾਇਜ਼ਾ ਲਿਆ ਉਹਨਾਂ ਨੇ।
ਪਿੰਡਾਂ ਦੇ ਕੀ ਹਾਲਾਤ ਆ ਹੁਣ ਤੁਹਾਡੇ?
ਪਿੰਡ ਸਰ ਪਾਣੀ ਮਤਲਬ ਘਟਿਆ ਵਾ, ਬਟ ਇੱਕ ਇੱਕ ਦੋ ਦੋ ਫੁੱਟ ਹੀ ਪਾਣੀ ਘਟਿਆ, ਬਟ ਹਜੇ ਵੀ ਜਿਹੜਾ ਲਾਂਘਾ ਵਾ ਪਿੰਡ ਤੋਂ ਬੰਦ ਵਾ, ਮਤਲਬ ਲੱਕ ਲੱਕ ਪਾਣੀ ਹਜੇ ਵੀ ਹੈਗਾ ਵਾ। ਜਿਹੜਾ ਸਾਡੇ ਪਰਲੀ ਸਾਈਡ ਆ, ਮੰਦਰ ਵਾਲੀ ਸਾਈਡ ਆ, ਉੱਥੇ ਮੇਰੇ ਖਿਆਲ ਹਜੇ ਵੀ ਸੱਤ ਸੱਤ ਫੁੱਟ।